ਦੋ ਹਫ਼ਤੇ ਪਹਿਲਾਂ ਇਹ ਗੱਲ ਹੋਈ ਆ, ਤੈਂ ਕਿਹਾ ਸਬੂਤ ਚਾਹੀਦੇ, ਮੈਂ ਕਿਹਾ ਆ ਜਾ ਸਬੂਤ ਲੈ ਲਾ।
ਹੈਲੋ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਖਾਲਸੇ ਫਤਿਹ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਇਹ ਸਰਦਾਰ ਹਰਨੇਕ ਸਿੰਘ ਨਾਲ ਗੱਲ ਹੋ ਸਕਦੀ ਹੈ ਜੀ?
ਉਹ ਹਲੇ ਸਟੂਡੀਓ ਵਿੱਚ ਨਹੀਂ ਹੈਗੇ, ਤੁਸੀਂ ਉਹਨਾਂ ਦੇ ਮੋਬਾਈਲ ਨੰਬਰ ਤੇ ਫੋਨ ਕਰ ਲਓ।
ਸਟੂਡੀਓ 'ਚ ਇਸ ਵੇਲੇ ਕੌਣ ਕੌਣ ਹੈ?
ਮੈਂ ਗੁਰਪ੍ਰੀਤ ਸਿੰਘ ਹਾਂ ਜੀ ਇੱਥੇ ਬਸ।
ਉਹ ਕਿੱਦਾਂ ਗੁਰਪ੍ਰੀਤ ਸਿੰਘ? ਮੈਂ ਗੁਰਪ੍ਰੀਤ ਬੋਲਦਾ ਕੈਲੀਫੋਰਨੀਆ ਤੋਂ।
ਹਾਂਜੀ, ਦੱਸੋ।
ਕਿੱਥੇ ਹੈ ਨੇਕੀ, ਕਿੱਥੇ ਆ? ਆ ਰਿਹਾ ਕਿ ਨਹੀਂ ਆ ਰਿਹਾ ਪ੍ਰੋਗਰਾਮ ਤੇ?
ਵੀਰ ਜੀ, ਇਸ ਟਾਈਮ ਜਿਹੜਾ ਪ੍ਰੋਗਰਾਮ ਚੱਲ ਰਿਹਾ, ਤੁਸੀਂ ਉਹਦੇ ਬਾਬਤ ਜੇ ਕੋਈ ਗੱਲ ਕਰਨੀ ਹੈ ਕਰ ਸਕਦੇ ਹੋ, ਬਾਕੀ ਜਿਹੜੀ ਜਾਣਕਾਰੀ ਹੈ ਤੁਸੀਂ ਉਹਨਾਂ ਦੇ ਮੋਬਾਈਲ ਫੋਨ ਤੇ ਲੈ ਲਓ।
ਉਹ ਤੇ ਬੰਦ ਕਰਕੇ ਲੁੱਕ ਕੇ ਬੈਠਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਫੌਜੋ, ਠੀਕ ਠਾਕ, ਖੁਸ਼ਬਾਸ਼ ਹੋ? ਸਿੱਖੀ 'ਚ ਘੁਸਪੈਠੀ ਹੈ ਬਹਿਰੂਪੀਆਂ ਦੀ ਜਿਹੜੀ ਇਹ ਆਪਾਂ ਕੜੀ ਸ਼ੁਰੂ ਕੀਤੀ ਹੈ, ਇਹ 'ਚ ਅੱਜ ਦੀ ਕਿਸ਼ਤ ਜਿਹੜੀ ਹੈ ਉਹ ਨੇਕੀ ਚਵਲ ਦੇ ਨਾਂ ਤੇ, ਜਿਹਨੂੰ ਤੁਸੀਂ ਹਰਨੇਕ ਸਿੰਘ ਨਿਊਜ਼ੀਲੈਂਡ ਨਾਲ ਕਹਿੰਦੇ ਹੋ। ਉਹ ਬੜੇ ਲੋਕਾਂ ਦਾ ਜਲੂਸ ਕੱਢਦਾ, ਬੜਿਆਂ ਦੀ ਬੇਇੱਜ਼ਤੀ ਕਰਦਾ ਜੀ, ਹਨਾ, ਬੜਾ ਵਿਦਵਾਨ ਸਮਝਦਾ ਆਪਣੇ ਨੂੰ, ਬੜਾ ਕੋਈ ਸਕਾਲਰ ਸਮਝਦਾ। ਤੁਹਾਨੂੰ ਦੱਸਾਂ ਉਹਦੇ ਨਾਲ ਹੋਇਆ ਕਿ ਜਦੋਂ ਮੇਰੇ ਨਾਲ ਗੱਲਬਾਤ ਹੋਈ ਹੈ ਤੇ ਕਈ ਕਹਿੰਦੇ ਜੀ ਇਹ ਜੀ ਝੂਠੀ ਕਹਾਣੀ ਸੁਣਾਏਗਾ। ਮੈਂ ਨਾਲ ਥੱਲੇ ਅਖਬਾਰਾਂ ਦੀ ਕਟਿੰਗਾਂ ਦੇਵਾਂਗਾ, ਤਸਵੀਰਾਂ ਦੇਵਾਂਗਾ ਤੇ ਵੀਡੀਓ ਅਟੈਚ ਕਰਾਂਗਾ ਨਾਲ ਵੀ, ਦੇਖੀ ਚਲੋ। ਸੋ ਮੈਨੂੰ ਨਹੀਂ ਸੀ ਪਤਾ ਵੀ ਇਹ ਇੱਦਾਂ ਦੀ ਕੋਈ ਚਵਲ ਸੰਸਾਰ ਤੇ ਕਿਸੇ ਨੇ ਜੰਮੀ ਵੀ ਹੈ ਕਿ ਨਹੀਂ ਮਾਰੀ, ਹੈ ਨਾ। ਲੋੜ ਲਾ ਕੇ ਆਇਆ ਸੀ ਰਾਤੀ ਕੋਈ ਸਾਢੇ ਦਸ ਗਿਆਰਾਂ ਟਾਈਮ ਹੋਣਾ ਸ਼ਾਇਦ, ਬਾਰਾਂ ਗਿਆਰਾਂ ਬਾਰਾਂ ਦੀ ਗੱਲ ਹੀ ਹੈ ਮੇਰੇ ਲੱਗਦੇ। ਅੱਜ ਮੈਂ ਨਹਾ ਧੋ ਕੇ ਪਿਆ ਤੇ ਇਹਦਾ ਫੋਨ ਆ ਗਿਆ ਕਿਸੇ ਦਾ। ਮੈਂ ਚੁੱਕਿਆ, ਹੈਲੋ, ਕਹਿੰਦਾ ਕਿ ਗੁਰਪ੍ਰੀਤ ਸਿੰਘ ਕੈਲੀਫੋਰਨੀਆ? ਮੈਂ ਕਿਹਾ ਹਾਂਜੀ। ਅ, ਬਾਬਾ ਜੀ ਤੁਸੀਂ, ਭਾਜੀ ਤੁਸੀਂ ਔਨਲਾਈਨ ਹੋ? ਮੈਂ ਕਿਹਾ ਯਾਰ ਸੁੱਤਾ ਵਾ ਬੰਦਾ, ਤੁਸੀਂ ਔਨਲਾਈਨ ਕੀਤਾ, ਤੁਸੀਂ ਬੋਲਦੇ ਕੌਣ ਪਏ ਹੋ? ਇਹ ਕਦੇ ਨੇ- ਹਰਨੇਕ ਸਿੰਘ ਬੋਲਦਾ। ਮੈਂ ਕਿਹਾ ਯਾਰ ਉਹ ਕੌਣ ਹੈ? ਤੁਸੀਂ ਔਨਲਾਈਨ ਤੁਹਾਨੂੰ ਗੱਲਬਾਤ ਕਰਨੀ ਤੇ ਉਧਰ ਦੂਜੇ ਫੋਨ ਤੇ ਸਤਪ੍ਰਕਾਸ਼ ਹੁਣਾਂ ਨੇ, ਕੋਈ ਲੋਕੀ ਸੁਣਦੇ ਹੋਣਗੇ ਉਹਨੂੰ, ਤੇ ਸਿੰਘਾਂ ਦੇ ਮੈਸੇਜ ਨਾਲ, ਬਾਬਾ ਜੀ ਇਹ ਬੜਾ ਕੰਜਰ ਤੁਹਾਡੇ ਹੱਥ ਤੱਕ ਜਿਹੜੇ ਛੜੇ ਉਹਨਾਂ ਨੂੰ ਬੜੀ ਮੁਸ਼ਕਲ ਤੁਹਾਡੇ ਅੱਗੇ ਹੱਥ ਆਇਆ। ਉਹ ਮੈਂ ਕਿਹਾ ਮੈਂ ਇਹ ਹੈ ਕੌਣ, ਮੈਨੂੰ ਇਹ ਕਰਦਾ ਕੀ ਹੈ, ਮੈਨੂੰ ਸਮਝਾਓ ਪਹਿਲਾਂ, ਫਿਰ ਮੈਂ ਨਾਲ ਗੱਲ ਤੇ ਕਰਾਂ ਨਾ। ਕਹਿੰਦੇ ਬਸ ਇਹ ਸਮਝ ਲਓ ਵੀ ਇਹ ਦਰਸ਼ਨ ਦੀ ਨਜਾਇਜ਼ ਔਲਾਦ ਹੀ ਹੈ, ਉਹੀ ਚੀਜ਼ ਸਾਰੀ। ਮੈਂ ਫਿਰ ਉਹਨੂੰ ਕਿਹਾ, ਮੈਂ ਸੱਜਣਾ ਦੋ ਮਿੰਟ ਦੇ ਜੁੱਤੀ ਪਾ ਲਾ, ਮੈਂ ਗੱਡੀ ਬਹਿ ਗੱਲ ਕਰਦਾ, ਬੱਚੇ ਲਾਗੇ ਸੁੱਤੇ ਮੈਂ ਡਿਸਟਰਬ ਨਾ ਕਰ। ਗੱਡੀ ਜਾ ਕੇ ਬਹਿ ਗਿਆ, ਸਿੱਧਾ ਹੀ ਮੈਂ ਦਸਮ ਤੇ ਚਰਚਾ ਕਰਨੀ। ਮੈਂ ਕਿਹਾ ਸਾਲ ਹੈ, ਸਿੱਧੀ ਦਸਮ ਤੇ ਕਾਹਤੇ ਕਰਨੀ ਹੈ? ਕਹਿੰਦਾ ਚਰਿੱਤਰ ਉਪਾਖਿਆਨ ਤੇ। ਮੈਂ ਕਿਹਾ ਠੀਕ ਹੈ, ਕਿੰਨੀਆਂ ਪੰਕਤੀਆਂ ਚਰਿੱਤਰ ਉਪਾਖਿਆਨ ਦੀਆਂ? ਆ ਆ ਚੱਲ ਮੈਂ ਸੌਖਾ ਕਰ ਦਿੰਦਾ, ਕਿੰਨੇ ਚਰਿੱਤਰ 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 ਉਪਾਖਿਆਨ ਦੇ? ਆ, ਆ, ਫੋਨ ਕੱਟ ਗਿਆ। ਫਿਰ ਮੈਂ ਫੋਨ ਕੀਤਾ, ਮੈਂ ਕਿਹਾ ਦੱਲਿਆ ਅੱਧੀ ਰਾਤੀ ਠਾ ਕੇ ਤੇ ਹੁਣ ਮੇਰਾ ਫੋਨ ਕੱਟਣ ਦਿਆਂ। ਫਿਰ ਭੰ- ਇਹ ਬੌਂਦਲ ਗਿਆ, ਭਮੱਤਰ ਗਿਆ। ਅਹੇ ਤੂੰ ਤੇ ਤੇਰਾ ਨਾਂ ਨੀਰਜ ਸ਼ਰਮਾ ਹੈ ਤੇ ਤੂੰ ਆਰ ਐਸ ਐਸ ਦਾ ਬੰਦਾ, ਮੇਰੇ ਕੋਲ ਫਾਈਲਾਂ ਸਬੂਤ ਪਏ ਨੇ। ਮੈਂ ਕਿਹਾ ਕਾਕਾ ਸਿੱਧੀ ਗੱਲ ਸੁਣ ਲੈ ਪਿਆਰ ਨਾਲ, ਜੇ ਤੇ ਇੱਕ ਪਿਓ ਦੀ ਔਲਾਦ ਹੈ ਤੇ ਨੀਰਜ ਸ਼ਰਮਾ ਸਾਬਤ ਕਰਕੇ ਵਿਖਾ ਦੇ, ਤੇ ਜੇ ਬੇਸ਼ਵਾ ਕੇ ਅਗਰ ਬੇਟਾ ਜਨਮਿਆ ਪਿਤਾ ਤਾਹੇ ਕਾ ਨਾਮ ਸਦਈਆ ਵਾਲੀ ਗੱਲ ਨਾ, ਤੇ ਬਹੁਤ ਘਰਾਂ ਦਾ ਕੂੜੇਦਾਨ ਜਾਂ ਇੱਕ ਇੱਕ ਕੂੜੇ ਦਾ ਕੂੜਾ ਪੈਂਦਾ ਨਾ ਤੇ ਭੜਾਸ ਮਾਰਦਾ, ਫਿਰ ਤੂੰ ਭੜਾਸ ਮਾਰਨੀ ਹੀ ਮਾਰਨੀ ਹੈ। ਹੁਣ ਮੈਂ ਤੈਨੂੰ ਪੁੱਛਣਾ ਕਿ ਦੱਸ ਕੀ ਸਬੂਤ ਤੇਰੇ ਕੋਲ?
ਇੱਥੇ ਨਹੀਂ, ਇੱਥੇ ਆਹ ਗੱਲ ਹੋਣੀ, ਇੱਥੇ ਆਹ ਗੱਲ ਹੋਣੀ ਹੈ। ਮੈਂ ਤੂੰ ਜਗ੍ਹਾ ਦੱਸ, ਟਾਈਮ ਦੱਸ, ਅਸੀਂ ਪਹੁੰਚ ਜਾਂਦੇ ਹਾਂ। ਕਿਉਂਕਿ ਕਦੀ ਇੱਕ ਕਦੀ ਵੀ ਜਿੰਨੇ ਵੀ ਤੋਂ ਡਿਬੇਟਸ ਵੀ ਪਹਿਲਾਂ ਹੁੰਦੀਆਂ ਸੀਗੇ ਸਾਰੇ ਜੀ, ਅਸੀਂ ਸੱਦਿਆ ਉਹ ਆਏ ਨਹੀਂ, ਮੈਂ ਸੱਦਿਆ ਉਹ ਆਏ ਨਹੀਂ। ਗੁਰੂ ਨਾਨਕ ਸੱਦੇ ਤੇ ਨਹੀਂ ਗਏ, ਆਪ ਚੱਲ ਕੇ ਗਏ ਆ, ਤੇ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ। ਸੋ ਇਹ ਜਿਹੜੀ ਟ੍ਰੈਂਡ ਮੈਂ ਹੀ ਸ਼ੁਰੂ ਕੀਤਾ ਸੀ, ਮੇਰੇ ਤੱਕ ਹੀ ਰਹਿ ਗਿਆ। ਉਹ ਤੋਂ ਬਾਅਦ ਨਾ ਕੋਈ ਕਿਸੇ ਕੋਲ ਚਰਚਾ ਕਰਨ ਗਿਆ ਹੈ, ਬਸ ਦੂਰੋਂ ਬੈਠੇ ਜੀ ਤੂੰ ਨਹੀਂ ਆਇਆ, ਉਹ ਕਹਿੰਦਾ ਤੂੰ ਨਹੀਂ ਆਇਆ, ਉਹ ਕਹਿੰਦਾ ਤੂੰ ਆ ਜਾ, ਉਹ ਕਹਿੰਦਾ ਤੂੰ ਆ ਜਾ, ਤੇ ਉਹ ਕੁੱਤੇ ਦੀ ਲੜਾਈ ਲੜੀ ਜਾਂਦੇ ਆਪਸ ਸਾਰੇ। ਪਰ ਆਪਣਾ ਕੰਮ ਲੜਾਈ ਖਤਮ ਕਰਨਾ ਸੀਗਾ। ਸੋ ਜਗ੍ਹਾ ਦੱਸ ਜੀ, ਆ ਜਾਈਏ। ਨਿਊਜ਼ੀਲੈਂਡ ਫੋਨ ਕੀਤਾ, ਸਿੰਘਾਂ ਦੇ ਫੋਨ ਆਉਣ ਲੱਗ ਪਏ ਸਭ ਦੇ ਵੀ ਕਿੱਦਾਂ ਕਰਨੀ ਆ। ਤੇ ਉਹ ਕਮੇਟੀ ਥੋੜ੍ਹੀ ਜਿਹੀ ਜਿਹੜੀ ਸ਼ਾਇਦ ਡਰ ਗਈ, ਕਿਉਂਕਿ ਮੈਨੂੰ ਨਹੀਂ ਸੀ ਪਤਾ ਇਹ ਕੌਣ ਬੰਦਾ, ਕਿੰਨਾ ਕੀ। ਮੈਂ ਇਹਦੇ ਚੈਨਲ 'ਤੇ ਮੈਂ ਲਾਈਵ ਫਿਰ ਜੋ ਗਿਆ, ਮੈਂ ਕਿਹਾ ਵੀ ਨਹੀਂ ਮੈਂ ਮੈਂ ਤੈਨੂੰ ਜਾਣਦਾ ਨਹੀਂ ਤੂੰ ਕੌਣ, ਪਰ ਤੂੰ ਬੰਦਾ ਕੋਈ ਬਹੁਤ ਪਾਵਰਫੁਲ ਹੈ। ਜੇ ਤੂੰ ਕਮੇਟੀ ਦੀ ਲੱਤਾਂ ਕੰਬਦੀਆਂ ਨੇ। ਨਾਲ ਨਾਲ ਫੋਨ ਆਇਆ, ਨਹੀਂ ਨਹੀਂ ਗਿਆਨੀ ਲੱਤਾਂ ਹੀ ਕੰਬਦੀ ਪਈ, ਅਸੀਂ ਪ੍ਰਬੰਧ ਕਰਦੇ ਪਏ ਸੀਗੇ ਤੇ ਤੁਹਾਡਾ ਅਸੀਂ ਹਾਲ ਦਾ ਕਰਤਾ ਵਾ ਤੇ ਤਰੀਕ ਦੱਸੋ। ਮੈਂ ਕਿਹਾ ਨੇਕੀ ਆ ਗਈ ਫੋਨ, ਤਰੀਕ ਬੋਲ ਫਟਾਫਟ। ਇਹਨੂੰ ਨਹੀਂ ਸੀ ਪਤਾ ਕਿ ਮੈਂ ਵਾਕਿਆ ਸੀਰੀਅਸਲੀ ਆ ਜਾਣਾ ਹੁੰਦਾ, ਇਹਨੂੰ ਲੱਗਾ ਮਜ਼ਾਕ ਕਰਦਾ ਪਿਆ। ਚਲੋ ਇਹਦੇ ਇਲਾਕੇ ਦੇ ਵਿੱਚ ਅਸੀਂ ਜਗ੍ਹਾ ਬੁੱਕ ਕਰ ਲਈ, ਹਾਲ ਬੁੱਕ ਕਰ ਲਿਆ, ਤਰੀਕ ਬੁੱਕ ਕਰ ਲਈ। ਤੇ ਜਿੱਦਣ ਮੈਂ ਨਿਊਜ਼ੀਲੈਂਡ ਉਤਰਿਆ, ਪਹਿਲੀ ਕਾਲ ਕੀਤੀ ਰੇਡੀਓ 'ਤੇ, ਤੇ ਇਹਦਾ ਗੁਰਪ੍ਰੀਤ ਸਿੰਘ ਨਾਂ ਦਾ ਬੰਦਾ ਕੋਈ, ਤੇ ਇਹ ਲੋਕਾਂ ਨੂੰ ਤਾਨੇ ਮਾਰਦੇ ਨੇ, ਤੇ ਉਹ ਵੀ ਮੈਂ ਸੁਣਿਆ ਉਹ ਵੀ ਕੋਈ ਪਤਾ ਨਹੀਂ ਇੱਦਾਂ ਦੀ ਕੋਈ ਚਵਲ ਚਵਲ ਜਿਹੀ ਹੈ। ਖੈਰ ਮੈਂ ਉਹਨੂੰ ਕਿਹਾ, ਮੈਂ ਨੇਕ ਸਿੰਘ ਕਿੱਥੇ ਆ? ਕਹਿੰਦਾ ਉਹ ਤੇ ਰੇਡੀਓ ਛੱਡ ਰੇਡੀਓ ਤੇ ਰੇਡੀਓ ਛੱਡ ਕੇ ਦੌੜ ਗਿਆ ਬੰਦਾ। ਫਿਰ ਅਸੀਂ ਉਹਦੇ ਬਾਅਦ ਰੇਡੀਓ 'ਤੇ ਅਨਾਉਂਸਮੈਂਟ ਕੀਤੀ ਵੀ ਅਸੀਂ ਆ ਗਏ ਹਾਂ, ਹੁਣ ਆ ਗਏ ਹਾਂ, ਹੁਣ ਚਰਚਾ ਹੋਏਗੀ ਆਹਮੋ ਸਾਹਮਣੇ ਬਹਿ ਕੇ ਦਸਮ ਦੇ ਚਰਿੱਤਰ ਉੱਪਰ, ਜਿੱਥੋਂ ਗਏ ਉੱਥੇ ਚਰਚਾ ਹੋਏਗੀ। ਤੇ ਉਹ ਲੋਕਾਂ ਨੂੰ ਕਿਉਰਿਓਸਿਟੀ ਸੀਗੀ, ਦੁਨੀਆ ਇਕੱਠੀ ਹੋ ਗਈ ਤੇ ਹਾਲ ਬੁੱਕ ਹੋ ਗਿਆ, ਸੀਟਾਂ ਲੱਗ ਗਈਆਂ। ਆ ਨਾਲ ਦੀ ਕੁਰਸੀ 'ਤੇ ਹਰਨੇਕ ਸਿੰਘ ਲਿਖ ਕੇ ਲਾਤਾ ਵੀ ਹਰਨੇਕ ਸਿੰਘ ਆ ਗਏ, ਤੇ ਟੀ ਵੀ ਚੈਨਲ ਆ ਗਏ। ਤਕਰੀਬਨ ਸਾਰਾ ਨਿਊਜ਼ੀਲੈਂਡ ਪਹੁੰਚਿਆ ਸੀ ਉੱਥੇ, ਜਿੰਨੀਆਂ ਵੀ ਸਪੋਰਟਸ ਕਲੱਬ ਸੀਗੇ, ਕਮੇਟੀਆਂ ਸੀ, ਕਿਉਂਕਿ ਇਹਨੇ ਤੋਂ ਲੋਕੀ ਦੁਖੀ ਬੜੇ ਸੀਗੇ। ਘੰਟਾ ਸਵਾ ਘੰਟਾ ਵੇਟ ਕੀਤੀ, ਇਹ ਬੰਦਾ ਨਹੀਂ ਆਇਆ। ਮੈਂ ਕਿਹਾ ਵੀ ਸਿੰਘੋ ਐਸਾ ਨਾ ਹੋਵੇ ਵੀ ਆਪਾਂ ਚੱਲ ਜਾਈਏ, ਇਹ ਕਵੇ ਵੀ ਇੱਥੋਂ ਤੱਕ ਆਇਆ ਅਗਾਂਹ ਵੀ ਆ ਜਾਂਦਾ, ਹਨਾ। ਗਿਰੇ ਹੋਏ ਬੰਦੇ ਦਾ ਕੀ ਪਤਾ ਕਿੰਨਾ ਗਿਰ ਜੇ ਹੋਰ। ਆਪਾਂ ਨੂੰ ਮੌਕਾ ਨਹੀਂ ਦੇਣਾ, ਆਪਾਂ ਇਹਦੇ ਗੁਰਦੁਆਰੇ ਚੱਲੀਏ ਜੀ। ਆਪਾਂ ਅਸੀਂ ਚੱਕਿਆ ਸਮਾਨ, ਟਿੰਡ ਹੋਰੀ ਸਾਰੇ ਬਹਿ ਗੱਡੀਆਂ 'ਚ, ਅਸੀਂ ਇਹਦੇ ਗੁਰਦੁਆਰੇ ਚਾਲਾ ਮਾਰਤਾ। ਇਹਨੂੰ ਦੱਸਤਾ ਕਿ ਵੀ ਆ ਰਿਹਾ ਨਿੰਦਕਾਂ ਦਾ ਕਾਲ। ਇਹਨੇ ਜੀ ਪ੍ਰਧਾਨ ਨੇ ਮਾਰ ਲਿਆ ਤਾਲਾ ਗੇਟ ਨੂੰ, ਤਾਲਾ ਮਾਰ ਲਿਆ ਤੇ ਇਹਨੇ ਕਰ ਲਈ ਪੁਲਿਸ ਕਾਲ। ਇਹ ਅੰਦਰੋਂ ਜਿਵੇਂ ਨਾ ਉਹ ਉਹ ਕੁੱਤੇ ਜਿਹੇ ਭੌਂਕਦੇ ਨੇ ਜੰਗਲੇ ਪਿਛਲੇ ਪਾਸੇ, ਉੱਦਾਂ ਲੱਗਾ ਜੀ ਇਹ ਹੈ ਬਹੁਤ ਉੱਚੀ ਉੱਚੀ। ਮੈਨੂੰ ਕਿਹਾ ਵੀ, ਮੈਂ ਕਿਹਾ ਮੈਂ ਇਕੱਲਾ ਅੰਦਰ ਆ ਜਾਂਦਾ, ਦੋਵੇਂ ਡਿਬੇਟ ਕਰ ਲੈਂਦੇ ਆਪਾਂ, ਰਿਜ਼ਲਟ ਬਾਹਰ ਦੱਸਾਂਗੇ, ਅੰਦਰ ਕੈਮਰਾ ਲੱਗਾ ਹੋਣਾ, ਰਿਕਾਰਡ ਕਰ ਲਈ। ਨਾ ਜੀ ਨਾ, ਮੇਰੇ ਤੋਂ ਵੀ ਇੰਨੀ ਦੂਰ ਖਲੋਤਾ ਜਾ ਕੇ ਵੀ ਮੈਂ ਤੈਨੂੰ ਕੀ ਕਹਿ ਰਿਹਾ ਯਾਰ। ਪੁਲਿਸ ਵਾਲੇ ਆਏ, ਕਹਿੰਦੇ ਤੇ ਇਹ ਵੀ ਇਹ ਕਿਉਂ ਸੱਦਿਆ? ਮੈਂ ਦੱਸੀ ਕਹਾਣੀ, ਕਹਿੰਦੇ ਉਹ ਉਹਦੇ ਮੂੰਹ ਵੱਲ ਦੇਖਣ, ਮੈਂ ਤਸਵੀਰਾਂ ਨਾਲ ਲੱਗੀਆਂ ਹੋਈਆਂ। ਤੇ ਅਸੀਂ ਫਿਰ ਇਹ ਇਹਨੇ ਜੀ ਜੋ ਆਪਣਾ ਜਲੂਸ ਕਢਾਉਣਾ ਸੀ, ਰੱਜ ਕੇ ਇਹਨੇ ਕਢਾਇਆ ਦੁਨੀਆ ਭਰ ਜਲੂਸ ਨੇ ਆਪਣਾ। ਬੰਦਾ ਇੰਨਾ ਡਰਪੋਕ, ਮਤਲਬ ਕਿ ਬਾਹਰ ਹੀ ਨਹੀਂ ਆਇਆ, ਆਪ ਆਪੇ ਸੱਦ ਕੇ ਤੇ ਭਗੌੜਾ। ਸੋ ਇਹ ਹਾਲਤ ਮੈਂ ਤਾਂ ਹੀ ਕਹਿੰਦਾ ਜਿਹੜੀ ਨਾ ਇਹ ਨਸਲ ਜਿੰਨੀ ਕਤੀੜ ਹੈ, ਇਹ ਪਮੀਰੀਅਨ ਦੀ ਨਸਲ ਦੇ ਨੇ ਸਾਰੇ। ਫੱਟੇ ਥੱਲੋਂ ਨਿਕਲਦੇ ਨੇ, ਭੌਂ ਕੇ ਫਿਰ ਫੱਟੇ ਥੱਲੇ ਵੜ ਜਾਂਦੇ ਨੇ। ਇਹ ਵੀ ਇਹਦੇ ਨਾਲ ਇੱਦਾਂ ਹੀ ਹੈ। ਉਥੋਂ ਮੇਰੇ ਕੋਈ ਸਿੰਘ ਸੀ ਸਬਰਬਨ ਦੇ ਵਿੱਚ, ਮੈਨੂੰ ਜੋ ਸਾਰਾ ਜਥਾ ਤੁਰਿਆ, ਮੈਂ ਨਹੀਂ ਸੀ ਜਾਣਦਾ ਕੌਣ ਕੌਣ ਹੈ। ਮੈਂ ਇੱਕ ਗੱਡੀ ਦੇ ਬੂਹਾ ਖੋਲ੍ਹਿਆ, ਆਪਾਂ ਗੱਡੀ 'ਚ ਬਹਿ ਗਏ। ਸਾਰਾ ਜਥਾ ਜਿਹੜਾ, ਇਹ ਸਾਰੇ ਸਿੰਘ ਸੀ ਜਿਹੜੇ, ਇਹ ਸ਼ਾਇਦ ਤੱਕ ਨਹੀਂ ਗੁਰੂ ਘਰ ਚਲੇ ਗਏ ਤੇ ਮੈਨੂੰ ਉਹ ਆਪਣੇ ਨਾਲ ਲੈ ਗਏ ਸਿੰਘ। ਅਰੇ ਬਾਬਾ ਜੀ, ਇਹ ਸ਼ਸਤਰ ਦਿਖਾਇਓ, ਦਿਖਾ ਸਰੋਤਰ ਦਿਖਾਇਓ, ਫੜਾਤਾ। ਸਿੰਘ ਕਹਿੰਦਾ ਜੇ ਤੁਸੀਂ ਸ਼ਸਤਰ ਵੀ ਸਾਨੂੰ ਫੜਾਤੇ ਆ, ਤੁਸੀਂ ਇਕੱਲੇ ਸਾਡੇ ਘਰ ਆ ਗਏ, ਤੇ ਜੇ ਅਸੀਂ ਦੂਜੀ ਪਾਰਟੀ ਦੇ ਬੰਦੇ ਹੋਈਏ ਨੇਕੀ, ਤੇ ਮੈਂ ਕੰਜਰੋ ਜਿਹੜਾ ਬੰਦਾ ਅਮਰੀਕਾ ਤੋਂ ਇਕੱਲਾ ਆ ਗਿਆ, ਇੱਥੇ ਤੱਕ ਪਹੁੰਚ ਗਿਆ, ਤੁਹਾਡੇ ਘਰ ਵੀ ਆ ਗਿਆ, ਕੀ ਲੱਗਦਾ ਪਾਗਲ ਹੈ? ਮੈਂ ਕਿਹਾ ਸ਼ਰਾਰਤ ਕਰੋ, ਲੰਮੇ ਪਾ ਲਾਂਗਾ ਸਾਰੇ। ਮੈਂ ਕਿਹਾ ਫਿਰ ਉਹਨਾਂ ਫਿਰ ਦੁੱਧ ਮੰਗਾਇਆ ਮੇਰੇ ਵਾਸਤੇ, ਮੈਂ ਦੁੱਧ ਨਹੀਂ ਚਾਹ ਲਿਆਓ। ਉਹ ਕਹਿੰਦੇ ਸਾਨੂੰ ਭੜਕਾਇਆ ਸੀ ਤੁਹਾਡੇ ਬਾਰੇ, ਇਹਨੇ ਵੀ ਆਰ ਐਸ ਐਸ ਦਾ ਬੰਦਾ ਹੈ। ਤੇ ਮੈਂ ਕਿਹਾ ਸਾਬਤ ਕੀਤਾ ਨਹੀਂ ਕੁਛ, ਇਹ ਤੇ ਵੇਸ਼ਵਾ ਦਾ ਪੁੱਤਰ ਬਣ ਗਿਆ ਨਾ। ਆਪਾਂ ਚੈਲੰਜ ਕੀਤਾ ਸੀਗਾ ਵੀ ਜੇ ਇੱਕ ਬਾਪ ਦਾ ਹੈ ਤੇ ਸਾਬਿਤ ਕਰਕੇ ਦਿਖਾ ਦੇ ਵੀ ਮੇਰਾ ਨਾਂ ਨੀਰਜ ਸ਼ਰਮਾ ਹੈ। ਤੇ ਜੇ ਵੇਸ਼ਵਾ ਕੇ ਅਗਰ ਬੇਟਾ ਜਨਮੇ ਪਿਤਾ ਤਾਹੀ ਨਾਮ ਸਦਈਏ ਵਾਲੀ ਗੱਲ ਕਹਿੰਦੇ ਉਹ ਸੁਣੀ ਸਾਰੇ ਨੇ, ਅਸੀਂ ਅਸੀਂ ਉਹਨੂੰ ਪੁੱਛਿਆ ਸੀਗਾ, ਪਰ ਕੋਈ ਸੈਟਿਸਫੈਕਟਰੀ ਕੋਈ ਜਵਾਬ ਹੀ ਕੋਈ ਨਹੀਂ ਸੀਗਾ ਸਾਨੂੰ ਸੈਟੀਸਫਾਈ ਕਰਨ ਵਾਸਤੇ। ਸੋ ਅਸੀਂ ਫਿਰ ਉਹਨੂੰ ਪਿੱਛੇ ਉਹ ਫਿਰ ਮੁੰਡੇ ਰਹੇ ਇੱਕ ਦੋ ਦਿਨ ਮਿਲਣ ਵਾਸਤੇ, ਬਾਅਦ ਚ ਵੀ ਫਿਰ ਜੋ ਆਸਟ੍ਰੇਲੀਆ ਦਾ ਫਿਰ ਮੈਨੂੰ ਮਿਲੇ ਬਾਅਦ ਚੋਂ। ਉਹਦੇ ਬਾਅਦ ਅਖਬਾਰਾਂ ਨੇ ਕਾਫੀ ਕਵਰ ਕੀਤਾ, ਸਾਰੀ ਖਬਰਾਂ ਨਾਲ ਲੱਗੀਆਂ ਹੋਈਆਂ ਨੇ। ਸੋ ਇਹ ਜਿਹੜੇ ਬਹਿਰੂਪੀਏ ਸਿੱਖੀ 'ਚ ਵੜੇ ਹੋਏ ਨੇ ਨਾ, ਇਹ ਟੈਕਨੋਲੋਜੀ ਦੀ ਪੈਦਾਇਸ਼ ਨੇ। ਇਹਨਾਂ ਇਹਨਾਂ ਦਾ ਕੰਪਿਊਟਰ ਖੋਲੋ ਸਾਰਿਆਂ ਕੋਲੋਂ, ਸਾਰੀਆਂ ਐਪਸ ਉਡਾ ਦਿਓ, ਇਹ ਬੋਲ ਤੱਕ ਨਹੀਂ ਸਕਣਗੇ ਕਿ ਇਹਨਾਂ ਨੂੰ ਪਤਾ ਨਹੀਂ ਵੀ ਤੁਕ ਵੇਖਣੀ ਕਿੱਦਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ, ਸ਼ਬਦ ਲੱਭਣਾ ਕਿੱਦਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ। ਇਹਨੇ ਕਿਸੇ ਉਸਤਾਦ ਦਾ ਚੰਡਿਆ ਹੋਇਆ, ਜਿਹਨੂੰ ਪਤਾ ਹੋਵੇ ਵੀ ਇਹ ਕਰਨਾ, ਉਹਨੂੰ ਪਤਾ ਹੁੰਦਾ ਨਾ, ਇਹਨਾਂ ਨੂੰ ਇਹਨਾਂ ਇਹਨਾਂ ਨੂੰ ਕੀ ਪਤਾ। ਸੋ ਇਹ ਉਹ ਇਹ ਫੇਰ ਬਕਵਾਸ ਹੀ ਕਰ ਰਿਹਾ ਹੈ ਨਾ ਬਾਰ-ਬਾਰ। ਬੜਾ ਸਾਲ ਤੁਸੀਂ ਦੇਖੋ ਇਹਦੀ ਰੇਡੀਓ ਦੇ ਲੋਕੀ ਤੰਗ ਕਰਦੇ ਵੀ ਜੋ ਕੈਲੀਫੋਰਨੀਆ ਫਿਰ ਭੱਜਿਆ ਕਿਉਂ ਸੀ, ਅਸੀਂ ਗੁੰਡੇ ਆਏ ਗੁੰਡੇ ਆਏ ਸੀ, ਹੱਦ ਹੋ ਗਈ ਆ, ਤੂੰ ਸੱਦਿਆ ਸਾਨੂੰ, ਤੂੰ ਆਪੇ ਕਿਹਾ ਵੀ ਇੱਥੇ ਆ ਗੱਲ ਹੋਏਗੀ। ਰਿਕਾਰਡਿੰਗ ਮੈਂ ਦੇਖਾਂਗਾ ਜੇ ਉਹਦੇ ਚ ਸਪਲਿਟ ਹੋ ਕੇ ਆਉਂਦੀ, ਨਹੀਂ ਤਾਂ ਮੈਂ ਐਂਡ ਤੇ ਲਾ ਦਾਂਗਾ ਰਿਕਾਰਡਿੰਗ, ਸੁਣ ਕੇ ਦੇਖਿਓ। ਬਾਕੀ ਤੁਸੀਂ ਥੱਲੇ ਖਬਰਾਂ ਦੀ ਫੋਟੋ ਦੇਖ ਲਈਆਂ ਨੇ, ਇਸ਼ਤਿਹਾਰ ਛਪੇ ਤੁਸੀਂ ਦੇਖ ਲਏ ਸਾਰੇ, ਕੁਰਸੀ ਦੇਖ ਲਈ, ਇਹ ਬੈਠੀ ਨਾਮ ਲੱਗਾ ਦੇਖ ਲਿਆ ਸਾਰਾ। ਸੋ ਇਹ ਭਗੌੜਾ ਹੈ, ਇਹ ਮਸ਼ਕਰੇ ਨਹੀਂ ਛਿਛੋਰੇ ਜੇ, ਇਹ ਉੱਦਾਂ ਦੇ ਬੰਦੇ ਰੇਹੜੀ ਤੇ ਬਹਿ ਕੇ ਹਾਸਾ ਮਜ਼ਾਕ ਠੱਠਾ ਜਿਹਾ ਕੀਤਾ ਲੋਕਾਂ ਨੇ। ਮੇਰਾ ਸੁਭਾਅ ਇਹ ਹੈ ਕਿ ਇੱਕ ਦਫਾ ਅਗਰ ਕਿਸੇ ਨੂੰ ਮੈਂ ਨੱਪਤਾ ਹੈ ਨਾ, ਹਰਾਤਾ ਹੈ ਜਾਂ ਭਜਾਤਾ ਹੈ, ਮੈਂ ਤੇ ਚਰਚਾ ਨਹੀਂ ਕਰਦਾ। ਬਹੁਤ ਸਾਲ ਕਿਸੇ ਨੇ ਕਿਸੇ ਨੇ ਅੱਜ ਤੱਕ ਮੇਰੀ ਨਹੀਂ ਵੇਖੀ ਹੋਣੀ ਵੀਡੀਓ ਇੱਦਾਂ ਦੀ ਪਹਿਲਾਂ ਵੀ ਮੈਂ ਨੇਕੀ ਤੇ ਬੋਲਿਆ ਜਾਂ ਬਾਕੀ ਜਿਹੜੇ ਵਰਿੰਦਰ ਜਾਂ ਇਹਨਾਂ ਕੰਜਰਾਂ ਤੇ ਮੈਂ ਜਿਹੜੀ ਸੀਰੀਜ਼ ਸ਼ੁਰੂ ਕੀਤੀ, ਕਿਉਂਕਿ ਹੁਣ ਨਵੀਂ ਪੀੜ੍ਹੀ ਉਹ ਨਹੀਂ ਜਾਣਦੀ ਵੀ ਕੀ ਉਹ ਹੋ ਚੁੱਕਾ। ਮੈਂ ਕਦੀ ਆਪਣੇ ਰਿਕਾਰਡ ਨਹੀਂ ਸਾਂਭੇ, ਕਿਉਂਕਿ ਮੈਂ ਬਹੁਤਾ ਚਿਰ ਸੋਸ਼ਲ ਲਾਈਫ 'ਤੇ ਰਹਿ ਨਹੀਂ ਸਕਦਾ। ਜਦੋਂ ਫਿਰ ਮੈਂ ਛੱਡਦਾ ਸਭ ਕੁਛ ਦੋ ਤਿੰਨ ਸਾਲ ਵਾਸਤੇ, ਫਿਰ ਮੈਂ ਸਾਰੇ ਸਭ ਕੁਛ ਉਡਾ ਦਿੰਦਾ, ਆਪਣੇ ਅਕਾਊਂਟਸ ਵਗੈਰਾ ਸਭ ਡਿਲੀਟ ਮਾਰ ਦਿੰਦਾ ਮੈਂ।
ਕਿਉਂਕਿ ਇਹ ਇੰਨਾ ਜ਼ਿਆਦਾ ਬੋਲਣਾ ਤੁਹਾਨੂੰ ਖਾਲੀ ਕਰ ਦਿੰਦਾ ਅੰਦਰੋਂ। ਇੰਨੀ ਭਕਾਈ ਮਾਰ ਮਾਰ ਕੇ ਨਾ ਕੰਜਰਾਂ ਦੀ ਮੱਤ ਵੱਜੀ ਹੋਈ ਹੈ, ਬਿਨਾਂ ਸਿਰ ਪੈਰ ਦੇ ਵੀਡੀਓ, ਬਿਨਾਂ ਉਹੋ ਜਿਹੀ ਆਡੀਅੰਸ ਸੁਣਨ ਵਾਲੀ ਇਹਨਾਂ ਨੂੰ, ਹਨਾ। ਕਿਉਂਕਿ ਲੋਕੀ ਦੇ ਰਸ ਲੱਭਦੇ ਨੇ, ਲੋਕਾਂ ਤੋਂ ਮਜ਼ਾ ਆਉਣਾ ਚਾਹੀਦਾ। ਲੋਕੀ ਤੇ ਉਹ ਰਾਧੇ ਮਾਂ ਬੈਠੇ ਉਹਨੂੰ ਸੁਣਨ ਬਹਿ ਜਾਂਦੇ ਨੇ। ਉਹ ਕਿੰਨੇ ਲੋਕੀ ਤੈਨੂੰ ਉਹ ਕੀ ਨਾ ਜਿਹਨੂੰ ਪਿਤਾ ਜੀ ਕਹਿੰਦੇ ਉਹਨੂੰ ਸੁਣਨ ਬਹਿ ਜਾਂਦੇ ਨੇ। ਲੋਕੀ ਧੁੰਦੇ ਘੱਗੇ ਨੂੰ ਵੀ ਸੁਣਦੇ ਨੇ, ਲੋਕਾਂ ਨੂੰ ਕੀ ਪਤਾ ਕੀ ਸੁਣਨਾ ਹੈ, ਹਨਾ। ਭੇਡਾਂ ਹੁੰਦੀਆਂ ਨੇ ਐਵੇਂ ਟਾਈਮ ਪਾਸ ਵਾਸਤੇ। ਸੋ ਇਹ ਇਸ ਬੰਦੇ ਦੀ ਔਕਾਤ ਹੈ ਜਿਹੜਾ ਬੜਾ ਸਕਾਲਰ ਬਣਿਆ ਬੈਠਾ ਹੈ, ਭਗੌੜਾ ਹੈ, ਆਪੇ ਸੱਦ ਕੇ ਆਪਣੀ ਜਗ੍ਹਾ ਤੋਂ ਦੌੜ ਗਿਆ ਬੰਦਾ ਹੈ। ਸੋ ਇਹਨਾਂ ਨਾਲ ਜ਼ਿਆਦਾ ਟਾਈਮ ਖਪਾਉਣ ਦੀ ਸਾਨੂੰ ਲੋੜ ਨਹੀਂ ਗੀ, ਪਰ ਇਹਨਾਂ ਦੀ ਔਕਾਤ ਦੱਸਦੀ ਹੈ ਵੀ ਇਹਨਾਂ ਦਾ ਕੰਮ ਹੈ ਸੰਪਰਦਾਵਾਂ ਤੇ ਸਿੱਖ ਪਰੰਪਰਾ ਤੇ, ਠੀਕ ਹੈ, ਉਹ 'ਤੇ ਬੋਲਣਾ, ਸਿੱਖਾਂ ਨੂੰ ਸਿੱਖੀ ਤੋੜਨਾ। ਜਿਹੜੇ ਸ- ਜਿਹੜੇ ਸਿੱਖ ਵੀ ਨਾ ਮੋਸਟਲੀ ਨਾਲ ਜੁੜੇ ਹੋਏ ਨੇ, ਜਿਹੜੇ ਅ, ਹੈ ਅਸਲ ਪੰਜਾਬੀ ਨੇ, ਸਿੱਖ ਨਹੀਂ ਹੈਗੇ ਨਾ, ਕਿਉਂਕਿ ਮੋ ਸਾਰਾ ਇਸ ਵੇਲੇ ਪੰਥ ਪੰਜਾਬੀ ਨੇ, ਪਰ ਸਿੱਖਾਂ ਦਾ ਪੰਥ ਹੈ ਹੀ ਨਹੀਂ, ਕੋਈ ਨਹੀਂ ਹੈਗਾ। ਗੁਰਬਾਣੀ ਦੀ ਕਿਸੇ ਨੂੰ ਨੌਲੇਜ ਨਹੀਂ ਹੈ। ਆ ਜਿਹੜੇ ਮ- ਕਥਾਵਾਂ ਚ ਮਾੜਾ ਮੋਟਾ ਜਿਹੜੇ ਕਥਾ ਕੁਥਾ ਕਰਦੇ ਨੇ, ਉਹਨਾਂ ਕੋਲ ਉਹਨਾਂ ਨੂੰ ਪਤਾ ਵਿਚਾਰਿਆਂ ਨੂੰ। ਸੋ ਇਹ ਜਿਹੜਾ ਪੰਥ ਹੈ ਪੰਜਾਬੀਆਂ ਦਾ, ਜਿਹੜੇ ਗੁਰੂ ਨੂੰ ਇੱਦਾਂ ਮੰਨਦੇ ਜਿਵੇਂ ਹਿੰਦੂ ਕ੍ਰਿਸ਼ਨ ਦੀ ਮੂਰਤੀ ਨੂੰ ਮੰਨਦਾ, ਉਹ ਤੋਂ ਜ਼ਿਆਦਾ ਨਾ ਉਹਨੂੰ ਪਤਾ, ਨਾ ਉਹ ਤੋਂ ਜ਼ਿਆਦਾ ਇਹਨਾਂ ਨੂੰ ਪਤਾ। ਪਰ ਜਿਹੜੇ ਤੁਸੀਂ ਬਾਹਰਲੇ ਦੇਸ਼ਾਂ 'ਚ ਬੈਠੇ ਹੋ, ਉਹ ਤੁਸੀਂ ਸਾਰੇ ਖੱਚ ਹੋ। ਤੁਸੀਂ ਵੇਖਣ ਜਾਂਦੇ ਹੋ ਸ਼ੇਕਸਪੀਅਰ ਦਾ ਘਰ, ਹੈ ਨਾ, ਤੁਸੀਂ ਵੇਖਣ ਜਾਂਦੇ ਹੋ ਪੁਰਾਣੀਆਂ ਬਿਲਡਿੰਗਸ ਉੱਥੇ। ਰੋਮ ਜਾਂਦੇ ਹੋ ਤੁਸੀਂ, ਉੱਥੇ ਗਲੈਡੀਏਟਰ ਦਾ ਤੁਸੀਂ ਦੇਖਣ ਜਿੱਥੇ ਉਹ ਫਾਈਟ ਕਰਦੇ ਹੁੰਦੇ ਸੀਗੇ। ਸਾਰੇ ਸੰਸਾਰ, ਸਾਰੀ ਸਭਿਅਤਾ ਆਪਣੀ ਪੁਰਾਤਨਤਾ ਸਾਂਭ ਕੇ ਬੈਠੀ ਹੋਈ ਹੈ, ਕਿਉਂਕਿ ਪੁਰਾਤਨਤਾ ਵਿੱਚ ਤੱਤ ਹੈ, ਸੱਤ ਹੈ। ਆਹ ਜਿਹੜੇ ਕੰਜਰ ਰੇਡੀਓ ਤੇ ਬਹਿੰਦੇ ਨੇ ਜਿੰਨੇ ਵੀ ਨੇ, ਇਹਦੇ ਸਾਰੇ ਹੈ ਹੀ ਛਿਆਨਵੇਂ ਦੀ ਕਤੀੜ, ਅੰਗਰੇਜ਼ਾਂ ਵੇਲੇ ਦੇ ਹੈਗੇ ਨੇ। ਗੁਰੂ ਕਾਲ 'ਚ ਇਹਨਾਂ ਦਾ ਜ਼ਿਕਰ ਕਿਤੇ ਵੀ ਨਹੀਂ ਆ ਰਿਹਾ, ਠੀਕ ਹੈ। ਦਿਖਾ ਦਿਓ ਜੇ ਗੁਰੂ ਕਾਲ 'ਚ ਕਿਸੇ ਕੋਈ ਕੋਈ ਮਿਸ਼ਨਰੀ, ਕੋਈ ਕੋਈ ਕਤੀੜ ਹੋਵੇ ਕੋਈ। ਇਹ ਤੇ ਅੰਗਰੇਜ਼ਾਂ ਨੇ ਜਦੋਂ ਆਪਣਾ ਪੈਰ ਜਮਾਉਣਾ ਸੀ, ਹੁਣ ਜਿਹੜੇ ਜਿਹੋ ਜਿਹੇ ਸ਼ਕਲਾਂ ਇਹਨਾਂ ਦੀਆਂ ਨੇ, ਉਹੀ ਸ਼ਕਲਾਂ ਈਸਾਈਆਂ ਦੀਆਂ ਨੇ, ਉਹੀ ਸ਼ਕਲਾਂ ਮੁਸਲਮਾਨਾਂ ਦੀਆਂ ਨੇ। ਕਲਗੀਧਰ ਨੇ ਕਿਹਾ ਸੀ ਮੇਰਾ ਸਿੰਘ ਲੱਖਾਂ 'ਚ ਪਛਾਣਿਆ ਜਾਏਗਾ, ਹੁਣ ਪਛਾਣ ਕੇ ਦਿਖਾਓ, ਕਿਉਂਕਿ ਡੀ ਐਨ ਏ ਇੱਕੋ ਪਿਓ ਦਾ ਨਾ ਇਹਨਾਂ ਦਾ। ਉਹੋ ਜਿਹੇ ਈਸਾਈ ਸਾਲੇ, ਉਹੋ ਜਿਹੇ ਮੁਸਲਮਾਨ ਸਾਲੇ, ਉਹੋ ਜਿਹੇ ਹੀ ਇਹ ਨਹੀਂ ਤੁਸੀਂ ਪਛਾਣ ਸਕਦੇ। ਤਸਵੀਰਾਂ ਚੈੱਕ ਕਰ ਲਓ, ਹੈ ਕੋਈ ਡਿਫਰੈਂਸ? ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।